ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸਿੱਖ ਇਤਿਹਾਸ ਸੁਣਾਉਂਦੇ ਆ ਨਨਕਾਣਾ ਸਾਹਿਬ ਦਾ। ਇਹ ਮੇਰਾ Sidhu22 ਚੈਨਲ ਹੈ, Sidhu22 ਚੈਨਲ, ਇਹਨੂੰ ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਆ ਕਰੋ ਮੇਰੇ ਵੀਰ ਗਾਹਾਂ। ਇੱਕ ਦੋ ਜੀ ਸੀ, ਪਿੰਡ ਵਿੱਚ ਰਹਿੰਦੇ ਸੀ, ਅੰਮ੍ਰਿਤਸਰ ਦੇ ਕੋਲ ਪਿੰਡ ਆ, ਮੈਨੂੰ ਚੇਤਾ ਨਹੀਂ ਪਿੰਡ ਦਾ ਨਾਮ। ਉੱਥੋਂ ਦਾ ਇੱਕ ਪਰਿਵਾਰ ਸੀ, ਉਹਨਾਂ ਦੇ ਅਗਾਂਹ ਦੋ ਬੱਚੇ ਹੋਏ, ਦੋਏ ਮੁੰਡੇ। ਜਦੋਂ ਦੋ ਬੱਚੇ ਹੋਏ, ਗਰੀਬ ਪਰਿਵਾਰ ਚੋਂ ਸੀ ਤੇ ਪਿਤਾ ਸੁਰਗਵਾਸ ਹੋ ਗਿਆ, ਮਾਤਾ ਇਕੱਲੀ ਰਹਿ ਗਈ। ਹੁਣ ਮਾਤਾ ਉਹਨਾਂ ਨੂੰ ਪਾਲਣਾ ਪੋਸ਼ਣਾ ਕਰਦੀ ਆ, ਛੋਟੇ ਬੱਚੇ ਆ, ਜਦੋਂ ਕਿਸੇ ਦੇ ਘਰੇ ਜਾਂਦੀ ਆ ਕੰਮ ਕਰਨ ਤੇ ਨਾਲ ਲੈ ਕੇ ਜਾਂਦੀ ਆ, ਨਾਲ ਜਾ ਕੇ ਰੋਟੀ ਟੁੱਕ ਉੱਥੋਂ ਖਵਾਉਂਦੀ ਆ, ਸਾਂਭਦੀ ਆ। ਹੁਣ ਉਹਨੂੰ ਔਖਾ ਬਹੁਤ ਹੋ ਜਾਂਦਾ ਕੰਮ ਦੇ ਵਿੱਚ, ਜਦੋਂ ਦੋ ਬੱਚੇ ਸਾਂਭਣੇ। ਫਿਰ ਉਹ ਕਹਿੰਦੀ ਆ ਵੀ ਮੇਥੋਂ ਵੇਖ, ਤੁਸੀਂ ਥੋੜ੍ਹੇ ਥੋੜ੍ਹੇ ਹੁਣ ਵੱਡੇ ਹੋ ਗਏ, ਮੇਥੋਂ ਪੜ੍ਹਾ ਲਿਖਾ ਨਹੀਂ ਹੋਣੇ। ਵੀ ਬੇਟਾ, ਜੇ ਸੋਨੂੰ ਮੈਂ ਇੱਕ ਜਣੇ ਨੂੰ ਅਨਾਥ ਆਸ਼ਰਮ ਦੇ ਵਿੱਚ ਨਾ ਛੱਡ ਆਵਾਂ। ਹੁਣ ਉਹ ਦੋਏ ਜਿੱਦਣ ਲੱਗ ਗਏ, ਉਹ ਕਹਿੰਦੇ, ਮਾਤਾ ਵੀ ਕਿਹਨੂੰ ਛੱਡ ਕੇ ਆਵੇਂਗੀ? ਹੁਣ ਇੱਕ ਦਾ ਨਾਮ ਸੀ ਪ੍ਰੀਤਮ ਸਿੰਘ ਤੇ ਇੱਕ ਦਾ ਨਾਮ ਸੀ ਹਰੀ ਸਿੰਘ। ਹੁਣ ਪ੍ਰੀਤਮ ਸਿੰਘ ਵੱਡਾ ਸੀ, ਹਰੀ ਸਿੰਘ ਛੋਟਾ ਸੀ। ਉਹ ਕਹਿੰਦੀ ਵੀ ਮੈਂ ਇੱਕ ਨੂੰ, ਛੋਟੇ ਨੂੰ ਛੱਡ ਆਉਣੀ ਹੈ ਅਨਾਥ ਆਸ਼ਰਮ ਦੇ ਵਿੱਚ, ਚੱਲ ਤੈਨੂੰ ਪੁੱਤ ਮੈਂ ਇੱਥੇ ਕੰਮ ਧੰਦਾ ਕਰਕੇ ਪਾਲ ਲੂੰ ਤੇ ਵੱਡੇ ਹੋਏ ਨੂੰ ਆਪਾਂ ਲੈ ਆਵਾਂਗੇ। ਉਹ ਕਹਿੰਦੇ ਜੀ ਸੱਤ ਵਚਨ। ਫਿਰ ਉਹਨੇ ਦੋਨਾਂ ਨੂੰ ਕਿਹਾ ਵੀ ਤੁਹਾਡੇ ਚੋਂ ਕਿਹੜਾ ਜਾਣਾ ਚਾਹੁੰਦਾ? ਜਿਹੜਾ ਵੱਡਾ ਕਹਿੰਦਾ, ਛੋਟਾ ਕਹਿੰਦਾ ਮੈਂ ਜਾਣਾ, ਵੱਡਾ ਕਹਿੰਦਾ ਵੀ ਤੂੰ ਜਾ ਵੜਾ। ਚੱਲ ਉਹ ਭਾਈ ਆਸ਼ਰਮ, ਅਨਾਥ ਆਸ਼ਰਮ ਚਲਿਆ ਗਿਆ, ਉੱਥੇ ਉਹਨੂੰ ਪਾਲਣ ਪੋਸ਼ਣ ਲੱਗ ਗਏ। ਇਹ ਇੱਥੇ ਰਹਿਣ ਲੱਗ ਗਿਆ ਵੱਡਾ। ਇਸ ਤਰ੍ਹਾਂ ਹੁੰਦੀ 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 ਵੱਡੇ ਹੋ ਗਏ ਸਾਧ ਸੰਗਤ, 15-15, 20-20 ਸਾਲ ਦੇ ਹੋ ਗਏ। ਹੁਣ ਉੱਧਰੋਂ ਨਾ ਇੱਕ ਹਰਿਮੰਦਰ ਸਾਹਿਬ ਕੰਨੀ ਤਰਨ ਤਾਰਨ ਕੰਨੀ ਜੱਥਾ ਆਉਂਦਾ ਸੀ। ਜਿਹੜਾ ਉਹ ਜੱਥਾ ਸੀ, ਉਹ ਤਰਨ ਤਾਰਨ ਕੰਨੀ ਆਉਂਦਾ ਸੀ। ਇੱਥੇ ਵੀ ਕੋਈ ਰੌਲਾ ਸੀ ਆਪਣੇ ਗੁਰਦੁਆਰੇ ਦੇ ਉਸ ਟਾਈਮ ਹੀ, ਨਨਕਾਣਾ ਸਾਹਿਬ ਵੇਲੇ ਹੀ। ਉੱਧਰ ਉਹ ਜਿਹੜਾ ਅਨਾਥ ਆਸ਼ਰਮ ਦੇ ਵਿੱਚ ਸੀਗਾ, ਉਹਨੇ ਭਾਈ ਦੂਜਾ ਚਿੱਠੀ ਪਾਤੀ ਜੱਥੇ ਵਾਲੇ ਨੂੰ, ਪਤਾ ਵੀ ਜੇ ਕੋਈ ਜੱਥੇ ਵਾਲਾ ਮੈਨੂੰ ਜਾਣਦਾ ਹੋਵੇ ਤੇ ਮੈਨੂੰ ਚਿੱਠੀ ਪਾ ਦਿਓ ਤੇ ਮੈਂ ਵੀ ਜੱਥੇ 'ਚ ਜਾਣਾ ਚਾਹੁੰਦਾ।
ਉਹਨੇ ਆਪਦੇ ਵੱਡੇ ਭਰਾ ਨੂੰ ਵੀ ਚਿੱਠੀ ਲਿਖਤੀ ਵੀ ਤੂੰ ਉਹਨਾਂ ਦੇ ਨਾਲ ਜਾ ਸਕਦਾ। ਉਹ ਭਾਈ ਗਿਆ ਖੁੰਝ, ਕਿਉਂਕਿ ਜੱਥਾ ਤੁਰਿਆ ਵਾ ਸੀਗਾ। ਜੱਥਾ ਤੁਰਿਆ ਤਾਂ ਕਰਕੇ ਉਹ ਭਾਈ ਤਰਨ ਤਾਰਨ ਨਹੀਂ ਜੱਥਾ ਤੁਰ ਗਿਆ, ਉਹ ਦੋਨੇ ਹੀ ਰਹਿ ਗਏ। ਅਤੇ ਉਹਨਾਂ ਦੇ ਅੰਦਰੋਂ ਜਿਹੜਾ ਇਰਾਦਾ ਸੀ ਇੰਨਾ ਮਜ਼ਬੂਤ ਸੀ ਵੀ ਅਸੀਂ ਸ਼ਹੀਦ ਹੀ ਹੋਣਾ ਬਸ। ਜਦੋਂ ਕੁਦਰਤ ਕੋਈ ਕਰਦੀ ਹੈ ਨਾ ਕਾਰਜ, ਫਿਰ ਉਹ ਮਾਤਾ ਪਿਤਾ 'ਤੇ ਅਸਰ ਪੈਂਦਾ, ਚਾਹੇ ਮਾਤਾ ਨਹੀਂ ਹੁੰਦੀ, ਚਾਹੇ ਪਿਤਾ ਨਹੀਂ ਹੁੰਦਾ। ਫਿਰ ਉਹ ਗਰੀਬੀ 'ਚ ਪਲਦੇ ਆ, ਪਲ ਕੇ ਫਿਰ ਉਹਨਾਂ ਦੇ ਅੰਦਰ ਨਾ, ਜਦੋਂ ਗਰੀਬੀ 'ਚ ਪਲਦੇ ਆਪਾਂ, ਫਿਰ ਵਾਹਿਗੁਰੂ ਦੇ ਨਾਲ ਪਰਿਵਾਰ ਜੁੜਿਆ ਹੁੰਦਾ। ਜੇ ਮਾਤਾ ਰਹਿ ਜੇ ਨਾ, ਫਿਰ ਮਾਤਾ ਪਰਮੇਸ਼ਰ ਦੇ ਨਾਲ ਜੋੜ ਦਿੰਦੀ ਹੈ ਵੀ ਪੁੱਤ ਹੁਣ ਵਾਹਿਗੁਰੂ ਦੇ ਨਾਲ ਜੁੜੋ, ਉਹੀ ਆਪਾਂ ਨੂੰ ਪਾਲੂ, ਉਹੀ ਆਪਾਂ ਨੂੰ ਦੇਖੂ, ਨਿਰੰਕਾਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਮੈਂ ਤਾਂ ਉਹਦੇ ਲੇਖੇ ਹੀ ਲਾਉਣੇ ਆ ਪੁੱਤ, ਮਾਤਾ ਵੀ ਕਹਿ ਦਿਆ ਕਰੇ। ਅਤੇ ਚਲੋ ਉਹ ਵੱਡੇ ਹੋਏ, ਉਹ ਵੀ ਇਹੀ ਗੱਲ, ਕਿਉਂਕਿ ਜਦੋਂ ਨਿੱਕੇ ਹੁੰਦੇ ਨਿਉ ਹੀ ਇਹ ਧਰੀ ਗਈ। ਉਹ ਵੀ ਕਹਿ ਦੇਣ ਵੀ ਅਸੀਂ ਵੀ ਜੱਥਿਆਂ 'ਤੇ ਜਾਣਾ, ਕਿਉਂਕਿ ਜਦੋਂ ਉਹਨੂੰ ਸੁਰਤ ਆ ਗਈ, ਉੱਥੇ ਵੀ ਪਤਾ ਲੱਗ ਜਾ ਕਰੇ ਵੀ ਜੱਥਾ ਚੱਲਿਆ ਫਲਾਨੇ ਥਾਂ ਨੂੰ। ਉਹਨੇ ਚਿੱਠੀ ਲਿਖ ਕੇ ਘਰਦਿਆਂ ਨੂੰ ਪਾਈ ਵੀ ਮੈਂ ਇੱਥੇ ਆਉਣਾ ਚਾਹੁੰਦਾ। ਉਹ ਭਾਈ ਪਿੰਡ ਆ ਗਿਆ, ਹਰੀ ਸਿੰਘ ਸੀ ਜਿਹੜਾ, ਪ੍ਰੀਤਮ ਸਿੰਘ ਦੇ ਕੋਲੇ ਦੋਏ ਆ ਪਏ। ਜਦੋਂ ਦੋਏ ਆ ਗਏ ਅਤੇ ਰਹਿਣ ਲੱਗ ਗਏ ਪਿੰਡ ਦੇ ਵਿੱਚ, ਚਲੋ ਆਪਦਾ ਮਾੜਾ ਮੋਟਾ ਕੰਮ ਧੰਦਾ ਵੀ ਕਰਨ ਲੱਗ ਗਏ ਅਤੇ ਚੱਲ ਆਪਦਾ ਰੁਜ਼ਗਾਰ ਚਲਾ ਕੇ ਰੋਟੀ ਪਾਣੀ ਆਪਦਾ ਖਾਣ ਲੱਗ ਗਏ। ਉੱਥੋਂ ਨਾ ਜੱਥਾ ਤੁਰਿਆ ਇੱਕ ਉਸ ਪਿੰਡ ਦਾ ਨਨਕਾਣਾ ਸਾਹਿਬ ਨੂੰ। ਜਦੋਂ ਨਨਕਾਣਾ ਸਾਹਿਬ 'ਚ ਮਹੰਤਾਂ ਨੂੰ ਕੱਢਣ ਦੀ ਖਾਤਰ ਜੱਥੇ ਤੁਰਦੇ ਸੀ ਨਾ, ਸ਼ਹੀਦੀ ਜੱਥੇ, ਅਤੇ ਉੱਥੋਂ ਸ਼ਹੀਦੀ ਜੱਥੇ ਦੀ ਫਿਰ ਇੱਕ ਚਿੱਠੀ ਆਈ। ਉਹਨਾਂ ਦੇ ਵਿੱਚ ਇੱਕ ਬੰਦਾ ਸੀਗਾ ਹਰੀ ਸਿੰਘ ਦੇ ਕੋਲੇ ਅਨਾਥ ਆਸ਼ਰਮ ਦੇ, ਉਹਨੇ ਚਿੱਠੀ ਪਾਤੀ ਹਰੀ ਸਿੰਘ ਨੂੰ। ਹੁਣ ਉਹਦੀ ਮਾਤਾ ਕਹਿੰਦੀ ਵੀ ਪੁੱਤ, ਅੱਗੇ ਅਸੀਂ ਚਿੱਠੀ ਆਉਂਦੀ ਹੁੰਦੀ ਸੀ ਅਤੇ ਆਪਣਾ ਵੱਡਾ ਹੈਗਾ ਅਨਪੜ੍ਹ, ਅਤੇ ਤੂੰ ਪੜ੍ਹਿਆ ਲਿਖਿਆ ਉੱਥੇ ਅਨਾਥ ਆਸ਼ਰਮ ਦੇ ਵਿੱਚ, ਅਤੇ ਸਾਨੂੰ ਇਹ ਚਿੱਠੀ ਸੁਣਾ ਕੀ ਆਈ ਹੈ। ਹੁਣ ਚਿੱਠੀ ਦੀਆਂ ਮੂਹਰਲੀਆਂ ਦੋ ਲਾਈਨਾਂ ਪੜ੍ਹਦਾ, ਕਹਿੰਦਾ ਵੀ ਜੱਥੇ ਵਾਲੇ ਕਹਿੰਦੇ ਵੀ ਆ ਜਾਓ ਚੱਲੀਏ ਆਪਾਂ, ਅਤੇ ਅਸੀਂ ਹੁਣ ਚੱਲੇ ਹਾਂ ਅਤੇ ਸਾਡੇ ਨਾਲ ਆ ਕੇ ਰਲ ਜਾਓ। ਇੱਥੋਂ ਤਾਈਂ ਹੀ ਸੁਣਾਈ, ਗਾਂਹ ਨਹੀਂ ਵੀ ਅਸੀਂ ਸ਼ਹੀਦੀ ਜੱਥਾ ਚੱਲੇ ਹਾਂ, ਸ਼ਹੀਦ ਹੋਣ ਚੱਲੇ ਹਾਂ, ਅਤੇ ਉੱਥੇ ਆਪਾਂ ਜੇ ਸ਼ਹੀਦ ਹੋ ਗਏ ਤਾਂ ਸ਼ਹੀਦ ਹੀ ਹੋ ਜਾਣਾ, ਅਤੇ ਆਪਾਂ ਚੱਲਣਾ ਅਤੇ ਆ ਜਾਓ ਉੱਥੇ। ਉਦੋਂ ਗਾਂਹ ਨਹੀਂ ਸੁਣਾਉਂਦਾ ਚਿੱਠੀ। ਉਹ ਮਾਤਾ ਕਹਿੰਦੀ, ਪੁੱਤ ਅੱਗੇ ਤੂੰ ਸਾਨੂੰ ਵੇਖ ਅਨਾਥ ਆਸ਼ਰਮ ਦੇ ਵਿੱਚੋਂ ਚਿੱਠੀ ਵੀ ਪਾਉਂਦਾ ਹੁੰਦਾ ਸੀ, ਅਸੀਂ ਲੋਕਾਂ ਕੋਲੋਂ ਪੜ੍ਹਾਉਂਦੇ ਸੀ, ਲਿਖਣ ਵੀ ਤੂੰ ਜਾਣਦਾ, ਪੜ੍ਹਨ ਵੀ ਤੂੰ ਜਾਣਦਾ, ਵੀ ਸਾਨੂੰ ਹੁਣ ਪੜ੍ਹ ਕੇ ਸੁਣਾ। ਉਹ ਚੁੱਪ ਹੋ ਜਾਂਦਾ, ਉਹ ਦੂਸਰਾ ਲੜ ਪੈਂਦਾ, ਦੋਏ ਲੜ ਪੈਂਦੇ ਆ, ਦੋਏ ਆਪਸ ਵਿੱਚ ਲੜਦੇ। ਉਹ ਕਹਿੰਦੀ, ਪੁੱਤ ਦੇਖੋ ਮੈਂ ਤੁਹਾਨੂੰ ਕਿਵੇਂ ਔਖੀ ਹੋ ਕੇ ਪਾਲਿਆ, ਲੜੋ ਨਾ ਮੇਰੇ ਪੁੱਤ, ਕੋਈ ਨਹੀਂ, ਤੂੰ ਮੈਨੂੰ ਚਿੱਠੀ ਨਾ ਛੋਟਿਆ, ਤੂੰ ਵੱਡੇ ਨੂੰ ਪੜ੍ਹ ਕੇ ਸੁਣਾ ਦੇ। ਹੁਣ ਉਹ ਸੁਣਾਉਂਦਾ ਤਾਂ ਨਹੀਂ ਵੀ ਮੈਂ ਇਕੱਲਾ ਜਾਵਾਂ, ਵੀ ਜੇ ਇਹਨੂੰ ਵੱਡੇ ਨੂੰ ਪਤਾ ਲੱਗ ਗਿਆ ਇਹਨੇ ਹਿੰਡ ਕਰਨੀ ਆ।
ਉਹ ਕਹਿੰਦਾ, ਮਾਤਾ ਮੈਂ ਤਾਂ ਨਹੀਂ ਸੁਣਾਉਂਦਾ, ਆਹ ਗੱਲ ਆ ਵੀ ਚਿੱਠੀ ਆਈ ਆ ਸ਼ਹੀਦੀ ਜੱਥੇ ਦੀ, ਉਹ ਕਹਿੰਦੇ ਆਓ ਚੱਲੀਏ, ਮੇਰਾ ਉਹਨਾਂ ਨਾਲ ਕਰਾਰ ਕਰਿਆ ਸੀ ਤੇ ਮੈਂ ਉਹਦੇ ਨਾਲ, ਹਰੀ ਸਿੰਘ ਦਾ, ਮੈਂ ਉਹਦੇ ਨਾਲ ਜੱਥੇ ਦੇ ਨਾਲ ਜਾਣਾ, ਵੀ ਮੈਂ ਤਾਂ ਨਹੀਂ ਇਹਨੂੰ ਸੁਣਾਉਂਦਾ ਵੀ ਇਹ ਨਾ ਕਿਤੇ ਤਿਆਰ ਹੋ ਜੇ। ਉਹ ਕਹਿੰਦਾ, ਮਾਤਾ ਦੇਖ, ਹੁਣ ਇਹ ਕਹਿੰਦਾ ਮੈਂ ਜਾਣਾ। ਦੇਖ, ਮੈਂ ਜੋ ਤੂੰ ਆਸ਼ਰਮ ਘੱਲਿਆ ਤੇ ਤੂੰ ਸਾਨੂੰ ਦੋਨਾਂ ਨੂੰ ਪੁੱਛਿਆ ਵੀ ਦੱਸੋ ਕਿਹੜੇ ਨੂੰ ਛੱਡ ਕੇ ਆਵਾਂ। ਮੈਂ ਪਹਿਲਾਂ ਕਹਿੰਦਾ ਸੀ, ਇਹ ਕਹਿੰਦਾ ਨਹੀਂ ਮੈਂ ਜਾਣਾ। ਹੁਣ ਇਹ ਆਪਦੀ ਮਰਜ਼ੀ ਨਾਲ ਉੱਥੇ ਨਾਥਰ ਆਸ਼ਰਮ ਦੇ ਵਿੱਚ ਗਿਆ ਤੇ ਮੈਂ ਇੱਥੇ ਰਿਹਾ। ਹੁਣ ਇਹ ਆਪਦੀ ਮਰਜ਼ੀ ਨਾ ਕਰੇ, ਹੁਣ ਮੈਨੂੰ ਇੱਧਰ ਜਾਣ ਦੇਵੇ ਸ਼ਹੀਦੀ ਜੱਥੇ 'ਚ, ਆਪ ਤੇਰੇ ਕੋਲ ਰਹੇ, ਤੇਰੀ ਸੇਵਾ ਕਰੇ ਤੇ ਮੈਂ ਜਾਂਦਾ। ਪ੍ਰੀਤਮ ਸਿੰਘ ਕਹਿੰਦਾ। ਹੁਣ ਜਦੋਂ ਦੋਏ ਆਪਸ ਵਿੱਚ ਲੜ ਪਏ ਤੇ ਸਾਧ ਸੰਗਤ, ਮਾਤਾ ਕਹਿੰਦੀ, ਪੁੱਤ ਲੜੋ ਨਾ, ਲੜੋ ਨਾ ਦੋਨੇ ਜਾਣੇ, ਤੁਸੀਂ ਇਉਂ ਕਰੋ ਦੋਨੇ ਹੀ ਚਲੇ ਜਾਓ। ਵਾਹਿਗੁਰੂ। ਉਹ ਕਹਿੰਦੀ ਦੋਨੇ ਹੀ ਚਲੇ ਜਾਓ, ਲੜੋ ਨਾ, ਤੇ ਮੈਂ ਤਾਂ ਇਹ ਵੀ ਕੱਲ੍ਹ ਨੂੰ ਮੈਂ ਸ਼ਹੀਦਾਂ ਦੀ ਮਾਂ ਵੱਜੂੰਗੀ, ਤੁਸੀਂ ਕੌਮ ਦੇ ਲੇਖੇ ਲੱਗ ਜਾਓਗੇ ਤੇ ਮਰ ਤਾਂ ਇੱਥੇ ਸਭ ਨੇ ਜਾਣਾ, ਰਹਿਣਾ ਕਿਸੇ ਨੇ ਨਹੀਂ। ਇਹ ਨਹੀਂ ਪਤਾ ਕੱਲ੍ਹ ਕਿਸੇ ਦੀ ਆ ਜੇ ਜਾਂ ਪਰਸੋਂ ਕਿਸੇ ਦੀ ਆ ਜੇ ਜਾਂ ਮੈਂ ਨਾ ਰਹਾਂ। ਤੁਸੀਂ ਸੰਭਾਲਣ ਦੀ ਗੱਲ ਨਾ ਕਰੋ, ਆਪੇ ਮੇਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਗੁਰੂ ਨਾਨਕ ਦੇਵ ਮਹਾਰਾਜ ਮੈਨੂੰ ਸਾਂਭਣਗੇ, ਮੇਰਾ ਨਾ ਤੁਸੀਂ ਫਿਕਰ ਕਰੋ, ਇਉਂ ਕਰੋ ਤੁਸੀਂ ਦੋਨੇ ਹੀ ਜਾਓ। ਉਹ ਅੜੀ ਕਰਕੇ ਦੋਨੇ ਹੀ ਜਾ ਵੜੇ। ਉਹ ਅਰਦਾਸ ਕਰਦੀ ਆ ਮਾਤਾ ਵੀ ਹੇ ਸੱਚੇ ਪਿਤਾ ਵਾਹਿਗੁਰੂ, ਗੁਰੂ ਨਾਨਕ ਦੇਵ ਮਹਾਰਾਜ, ਇਹ ਤੁਹਾਡੇ ਦਰ ਨੂੰ ਚੱਲਿਆ ਸ਼ਹੀਦੀ ਜੱਥੇ ਦੇ ਵਿੱਚ, ਤੇ ਮੇਰੀ ਕੁੱਖ ਨੂੰ ਦਾਗ ਲਾ ਕੇ ਨਾ ਆਉਣ, ਉੱਥੇ ਹੀ ਸ਼ਹੀਦ ਹੋ ਜਾਣ, ਮੈਂ ਸ਼ਹੀਦਾਂ ਦੀ ਮਾਤਾ ਵੱਜਾਂ। ਇਹ ਅਰਦਾਸ ਕਰਦੀ ਹੈ। ਉਧਰ ਦੋਨੇ ਪੁੱਤ ਲੜਦੇ ਲੜਦੇ ਕਹਿੰਦੀ ਦੋਨੇ ਹੀ ਜਾਓ, ਬੜੇ ਖੁਸ਼ੀ ਹੋ ਕੇ ਮੈਂ ਤੋਰਦੀ ਹਾਂ ਪੁੱਤ, ਮੈਂ ਕੌਮ ਦੀ ਮਾਤਾ ਬਣ ਜਾਣਾ, ਕੌਮ ਦੀ, ਆਪੇ ਮੈਨੂੰ ਕੌਮ ਸਾਂਭੂਗੀ, ਤੁਸੀਂ ਜਾਓ, ਕੋਈ ਨਹੀਂ, ਗੁਰੂ ਨਾਨਕ ਹੈਗਾ ਮੇਰੇ ਨਾਲ। ਦੋਨੇ ਤੁਰ ਜਾਂਦੇ ਆ। ਜੱਥਾ ਨਨਕਾਣਾ ਸਾਹਿਬ ਪਹੁੰਚ ਜਾਂਦਾ ਸਾਧ ਸੰਗਤ, ਉੱਥੋਂ ਦੇ ਮਹੰਤਾਂ ਨੂੰ ਕੱਢਣ ਵਾਸਤੇ। ਹੁਣ ਮਹੰਤ ਪਹਿਲਾਂ ਤਿਆਰ ਹੋਏ ਬੈਠੇ ਆ, ਗੋਲੀ ਛਿੱਕਾ ਭੱਠ ਚਾੜ੍ਹੀ ਬੈਠੇ ਆ ਵੀ ਆਉਣ ਦੇ ਕਰਾਂ ਭੱਠਾਂ 'ਚ ਚਾੜ੍ਹਾਂਗੇ। ਜਦੋਂ ਉੱਥੇ ਜਾ ਵੜਦੇ ਆ ਸਾਧ ਸੰਗਤ ਜਾ ਕੇ, ਇਹ ਤਾਂ ਹੁਣ ਜੱਥੇ ਜਾਂਦੇ ਆ ਐਨ ਨਿਸ਼ਕਾਮ, ਕਿਸੇ ਨੂੰ ਵਾਹਿਗੁਰੂ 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 ਜਪਦੇ, ਕੇਸਰੀ ਬਾਣੇ ਪਾਏ ਵੇ ਆ, ਕਿਸੇ ਨੂੰ ਕੁਛ ਨਹੀਂ ਕਹਿਣਾ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਆ। ਜਦ ਦਾਖਲ ਹੋ ਜਾਂਦੇ ਨਾ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਸਾਨੂੰ ਉਹ ਹਮਲਾ ਕਰ ਦਿੰਦੇ ਆ ਉੱਥੋਂ ਮਹੰਤ। ਉਹ ਸਾਰੇ ਦਾ ਸਾਰਾ ਜੱਥਾ ਨਾ, ਉਹਦੇ ਚੋਂ ਅੱਧਾ ਜੱਥਾ ਸ਼ਹੀਦ ਹੋ ਜਾਂਦਾ ਹੈ, ਅੱਧਾ ਕੁ ਰਹਿ ਜਾਂਦਾ ਹੈ, ਕੁਛ ਰਹਿ ਜਾਂਦੇ ਆ, ਕੁਛ ਸ਼ਹੀਦ, ਉਹ ਦੋਏ ਭਰਾ ਹੀ ਸ਼ਹੀਦ ਹੋ ਗਏ।
ਜਦੋਂ ਦੋਏ ਭਰਾ ਸ਼ਹੀਦ ਹੋ ਗਏ, ਉੱਥੇ ਜੈਕਾਰੇ ਛੱਡੇ, ਬੋਲੇ ਸੋ ਨਿਹਾਲ ਦੇ। ਤੇ ਜਿਹੜੇ ਹੁਣ ਵਾਪਸ ਆਏ ਨਾ ਜੱਥੇ ਚੋਂ, ਥੋੜ੍ਹੇ ਜਿਹੇ ਬੰਦੇ ਉੱਥੋਂ ਦੇ ਪਿੰਡ ਦੇ, 10 ਕੇ 12, ਉਹ ਆਉਂਦੇ ਆ ਤੇ ਮਾਤਾ ਜਦੋਂ ਬੋਲੇ, ਕਿਉਂਕਿ ਬਾਣਾ ਪਾਇਆ ਸੀ, ਆਉਂਦੇ ਸੀ ਪਿੰਡ ਨੂੰ ਵਾਪਸ ਮੁੜੇ। ਜਦੋਂ ਉੱਥੇ ਆ ਗਿਆ ਨੇੜੇ ਤੇ ਉਹ ਮਾਤਾ ਮੂਹਰੇ ਹੋ ਕੇ ਖੜ੍ਹ ਗਈ। ਹੁਣ ਉਹ ਚੁੱਪ ਹੈ। ਉਹਨਾਂ ਨੂੰ ਪਤਾ ਵੀ ਇਹਦੇ ਮਾਤਾ ਦੇ ਦੋਨੇ ਪੁੱਤ ਸ਼ਹੀਦ ਹੋ ਗਏ ਤੇ ਹੋਰ ਪਿੰਡਾਂ ਦੇ ਬੰਦੇ ਵੀ ਹੋ ਗਏ। ਸਾਡੇ ਪਿੰਡ 'ਚੋਂ ਦੋ ਹੀ ਸ਼ਹੀਦ ਆ, ਉਹ ਪਿੰਡ 'ਚੋਂ, ਤਰਨ ਤਾਰਨ ਦੇ ਕੋਲੇ ਪਿੰਡ ਸੀ, ਉਹਦੇ 'ਚੋਂ ਦੋ ਹੀ ਸ਼ਹੀਦ ਹੋਏ ਆ, ਇਹੀ ਬੱਚੇ, ਬਾਕੀ ਹੋਰ ਪਿੰਡਾਂ 'ਚੋਂ ਹੋਏ ਆ। ਥਾਂ ਥਾਂ ਦਾ ਜੱਥਾ ਜਾਂਦਾ ਹੁੰਦਾ ਸੀ, ਇੱਕ ਪਿੰਡ 'ਚੋਂ ਨਹੀਂ ਸੀ ਤੁਰਦਾ ਹੁੰਦਾ। ਉਹ ਭਾਈ ਉੱਥੇ ਜਦੋਂ ਸ਼ਹੀਦ ਹੋ ਗਏ ਤੇ ਉਹ ਆ ਕੇ ਉਹ ਦੱਸਦੇ ਨਹੀਂ ਕਿ ਮਾਤਾ ਕਹਿੰਦੀ ਵੀ ਕੀ ਗੱਲ ਤੁਸੀਂ ਦੱਸਦੇ ਨਹੀਂ ਤੇ ਨਿੰਮੋ ਝਾਣੇ ਕਿਉਂ ਹੋਏ ਆ, ਮੈਨੂੰ ਦੱਸੋ ਤਾਂ ਸਹੀ ਵੀ ਕੀ ਗੱਲ, ਵੀ ਮੇਰੇ ਪੁੱਤਰਾਂ ਨੇ ਕਿਤੇ ਮੇਰੀ ਕੁੱਖ ਨੂੰ ਦਾਗ ਤਾਂ ਨਹੀਂ ਲਾਤਾ, ਤੁਸੀਂ ਇੰਨੇ ਚੁੱਪ ਆ ਮੇਰੇ ਕੋਲੇ ਆ ਕੇ। ਜੇ ਸ਼ਹੀਦ ਹੋ ਗਏ ਤਾਂ ਵੀ ਦੱਸੋ, ਮੈਂ ਜੈਕਾਰੇ ਛੱਡਾਂ। ਉਹ ਕਹਿੰਦੇ, ਮਾਤਾ, ਤੇਰੀ ਕੁੱਖ ਨੂੰ ਦਾਗ ਨਹੀਂ ਲਾਇਆ, ਤੇਰੀ ਕੁੱਖ ਨੂੰ ਉੱਚਾ ਕਰ ਗਏ, ਆਪਣੇ ਪਿੰਡ ਦਾ ਨਾਂ ਵੀ ਉੱਚਾ ਕਰ ਗਏ, ਤੇਰੇ ਦੋਨੇ ਪੁੱਤ ਹੀ ਸ਼ਹੀਦ ਹੋ ਗਏ। ਜਦੋਂ ਉਹਨੇ ਕਿਹਾ ਨਾ ਤੇਰੇ ਦੋਨੇ ਪੁੱਤ ਹੀ ਸ਼ਹੀਦ, ਉਹਨੇ ਉੱਚੀ ਦੇਣੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ। ਜੈਕਾਰਾ ਛੱਡਣਾ ਸਾਧ ਸੰਗਤ ਇਸ ਵੇਲੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਸਤਵੰਤ ਤੇ ਬੇਅੰਤ ਹੋਣੀਂ ਜਦੋਂ ਮਰੇ ਆ ਨਾ, ਜਿਹੜਾ ਉਹਦਾ ਪਿਤਾ ਸੀ ਬੇਅੰਤ ਦਾ, ਉਹਦੇ ਪਿਤਾ ਨੇ ਛੱਡੇ, ਸਤਵੰਤ ਦੇ ਪਿਤਾ ਨੇ ਛੱਡੇ ਸੀ ਜੈਕਾਰੇ ਜਦੋਂ ਸਤਵੰਤ ਸ਼ਹੀਦ ਹੁੰਦਾ। ਜੈਕਾਰਾ ਛੱਡਣਾ ਬਹੁਤ ਔਖਾ। ਉਹਨਾਂ ਦਾ ਜੱਜ ਤੇ ਵਕੀਲ ਦੱਸਦੇ ਸੀਗੇ, ਉਹ ਕਹਿੰਦੇ ਵੀ ਜਦੋਂ ਇਹਨੇ ਜੈਕਾਰਾ ਛੱਡਿਆ ਨਾ ਤਰਲੋਚਨ ਸਿੰਘ ਨੇ, ਤੇ ਸਾਡੀਆਂ ਭੁੱਬਾਂ ਨਿਕਲ ਗਈਆਂ ਵੀ ਇੱਕ ਦਾ ਪੁੱਤ ਫਾਂਸੀ ਚੜ੍ਹਦਾ ਤੇ ਇਹ ਜੈਕਾਰੇ ਛੱਡਦਾ। ਉੱਧਰੋਂ ਸ਼ਹੀਦ ਹੋ ਗਏ ਤੇ ਮਾਤਾ ਜੈਕਾਰੇ ਛੱਡਦੀ ਹੈ। ਕਹਿੰਦੀ, ਚਲੋ ਗੁਰਦੁਆਰਾ ਸਾਹਿਬ ਮੇਰੇ ਨਾਲ, ਕਰੋ ਅਰਦਾਸ। ਹੁਣ ਉੱਥੋਂ ਦਾ ਪਾਠੀ ਕਹਿੰਦਾ, ਮਾਤਾ, ਹੁਣ ਇਹ ਤੇਰੇ ਪੁੱਤਰ ਨਹੀਂ ਰਹਿ ਗਏ, ਹੁਣ ਇਹ ਕੌਮ ਦੇ ਪੁੱਤਰ ਬਣ ਗਏ, ਹੁਣ ਕੌਮ ਕੰਨੀਓਂ ਅਰਦਾਸ ਹੋਊਗੀ। ਤੇ ਤੂੰ ਕਰ ਗੁਰੂ ਦੇ ਚਰਨਾਂ 'ਚ ਅਰਦਾਸ, ਸਤਿਗੁਰ ਦੇ, ਤੇ ਅਸੀਂ ਕਰਦੇ ਹਾਂ ਗੁਰੂ ਨਾਨਕ ਦੇ ਚਰਨਾਂ 'ਚ ਕੌਮ ਕੰਨੀਓਂ ਅਰਦਾਸ। ਦੇਗਾਂ ਕਰਵਾਈਆਂ, ਦੇਗਾਂ ਕਰਾ ਕੇ ਫਿਰ ਅਰਦਾਸ ਕਰੀਏ ਸਿੰਘਾਂ ਸ਼ਹੀਦਾਂ ਮੁਰੀਦਾਂ, ਸਿੰਘਾਂ ਸਿੰਘਣੀਆਂ ਦੇ ਧਿਆਨ ਧਰ ਕੇ ਖਾਲਸਾ ਬੋਲਣਾ ਜੀ ਸ੍ਰੀ ਵਾਹਿਗੁਰੂ। ਇਹ ਸਿੰਘ ਫਿਰ ਅਰਦਾਸ 'ਚ ਆਉਣ ਲੱਗ ਗਏ। ਤੇ ਮਾਤਾ ਨੇ ਉੱਥੇ ਕਿਹਾ ਵੀ ਮੇਰੀ ਕੁੱਖ ਨੂੰ ਦਾਗ ਤੇ ਮੇਰੇ ਪੁੱਤ ਅੱਜ ਰਹਿੰਦੀ ਦੁਨੀਆ ਤੱਕ ਜਿਉਂਦੇ ਹੋ ਗਏ, ਮੇਰੇ ਪਿੰਡ ਨੂੰ ਤੇ ਮੇਰੇ ਕੁੱਖ ਨੂੰ ਦਾਗ ਨਹੀਂ ਲਾਇਆ।
ਇਸ ਤਰ੍ਹਾਂ ਦੇ ਪੁੱਤਰ ਜੰਮਣੇ ਚਾਹੀਦੇ ਆ। ਸਭ ਮਾਤਾ ਕਹਿੰਦੀ, ਮਰ ਤਾਂ ਸਭ ਨੇ ਜਾਣਾ ਇੱਥੇ, ਰਹਿਣਾ ਕਿਸੇ ਨੇ, ਕਿਸੇ ਨੇ ਕਿਤੇ ਉਹ ਮੋੜ 'ਤੇ ਜਾਂ ਕਿਸੇ ਨੇ ਜੀਟੀ ਰੋਡ 'ਤੇ, ਕਿਸੇ ਨੇ ਕਿਤੇ, ਕਿਸੇ ਨੇ ਕਿਤੇ, ਕਿਸੇ ਨੇ ਮੰਜੇ 'ਤੇ ਪੈ ਕੇ ਮਰ ਜਾਣਾ। ਪਰ ਜਿਹੜੇ ਸ਼ਹੀਦ ਹੁੰਦੇ ਆ, ਉਹ ਕੌਮ ਦੇ ਸ਼ਹੀਦ ਬਣ ਜਾਂਦੇ ਆ, ਰਹਿੰਦੀ ਦੁਨੀਆ ਤਾਈਂ ਨਾਂ ਕੱਢ ਜਾਂਦੇ ਆ। ਤੇ ਜੁੱਗੋ ਜੁੱਗ ਜਿਉਣਾ ਉਹਨਾਂ ਨੇ, ਜਿੰਨਾ ਚਿਰ ਦੁਨੀਆ ਰਹੂਗੀ, ਓਨਾ ਚਿਰ ਅਰਦਾਸਾਂ ਹੁੰਦੀਆਂ ਰਹਿਣਗੀਆਂ। ਇਹ ਸੀ ਨਨਕਾਣਾ ਸਾਹਿਬ ਨੂੰ ਜੱਥਾ ਜਾਣ ਵਾਲਾ, ਜਿੱਥੇ ਉਹ ਮਾਤਾ ਨੇ ਬਹੁਤ ਖੁਸ਼ੀ ਵੀ ਪਾਲੇ ਕਿਵੇਂ ਗਰੀਬੀ ਦਾ ਵੇ, ਪਾਲ ਕੇ ਇੱਕ ਅਨਾਥ ਆਸ਼ਰਮ ਦੇ ਵਿੱਚ ਛੱਡਿਆ, ਇੱਕ ਘਰੇ ਪਾਲਿਆ ਤੇ ਪੜ੍ਹਾ ਵੀ ਨਹੀਂ ਸਕੀ ਗਰੀਬੀ ਦਾ ਵੇ, ਕਿਉਂਕਿ ਕੰਮ ਬਿਰਧ ਸੀ, ਓਨਾ ਕੰਮ ਨਹੀਂ ਸੀ ਹੁੰਦਾ। ਜਦੋਂ ਘਰੋਂ ਬੰਦਾ ਮਰ ਜੇ ਤੇ ਬੁੜੀ ਦਾ ਅੱਧ ਰਹਿ ਜਾਂਦਾ। ਬਹੁਤ ਔਖੇ ਬੱਚੇ ਪਾਲਣੇ ਸਾਧ ਸੰਗਤ, ਪਤਾ ਜਿਨ੍ਹਾਂ ਨੂੰ, ਜਿਨ੍ਹਾਂ 'ਤੇ ਇਹ ਬੀਤੀਆਂ ਮੈਂ। ਤੇ ਫਿਰ ਦੋਨੇ ਚਲੇ ਜਾਣੇ। ਤੇ ਫਿਰ ਮਾਤਾ ਨੇ ਕਹਿਣਾ ਵੀ ਮੈਂ ਗੁਰੂ ਆਸਰੇ ਹਾਂ, ਗੁਰੂ ਨਾਨਕ ਦੇ, ਗੁਰੂ ਗੋਬਿੰਦ ਸਿੰਘ ਜੀ ਦੇ। ਆਏਂ ਸਾਧ ਸੰਗਤ, ਤੇ ਫਿਰ ਉਹਨੇ ਅਰਦਾਸ ਕਰੀ ਵੀ ਹੇ ਸੱਚੇ ਪਾਤਸ਼ਾਹ, ਹੇ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ ਗੁਰੂ ਚੌਥੇ ਪਾਤਸ਼ਾਹ, ਰਹਿੰਦੀ ਦੁਨੀਆ ਤਾਈਂ ਆਏਂ ਮਾਵਾਂ ਜੰਮਦੀਆਂ ਰਹਿਣ ਤੇ ਆਪਦੇ ਪੁੱਤਰਾਂ ਨੂੰ ਤੋਰਦੀਆਂ ਰਹਿਣ। ਇਹੋ ਜਿਹੀਆਂ ਮਾਵਾਂ ਜੰਮਦੀਆਂ ਵੀ ਰਹਿਣ ਜਿਹੜੇ ਇਹੋ ਜਿਹੇ ਪੁੱਤਰ ਜੰਮਣਗੇ। ਹੁਣ ਤੂੰ ਹਿਸਾਬ ਲਾ ਲਓ ਵੀ ਕਿਹੋ ਜਿਹੇ ਨਾਮ ਹਰੀ ਸਿੰਘ ਤੇ ਪ੍ਰੀਤਮ ਸਿੰਘ, ਅੱਜ ਕੰਟੂ ਬੰਟੂ ਰੱਖਦੇ ਆ, ਤੋਤੂ ਬੋਤੂ, ਇਹੋ ਜਿਹੇ ਨਾਮ ਨਹੀਂ ਰੱਖਣੇ ਚਾਹੀਦੇ। ਨਾਮ ਰੱਖੋ ਵਧੀਆ, ਮੁਖਤਿਆਰ, ਤਾਂ ਮੱਘਰ ਸਿੰਘ, ਫੱਗਣ ਸਿੰਘ, ਚੇਤ ਸਿੰਘ, ਮੁਖਤਿਆਰ ਸਿੰਘ, ਗੁਰਦਿਆਲ ਸਿੰਘ, ਹਰਨਾਮ ਸਿੰਘ, ਇਹੋ ਜਿਹੇ ਨਾਂ ਰੱਖੋ ਸਾਧ ਸੰਗਤ। ਅੱਧੀ ਦੁਨੀਆ ਤਾਂ ਨਾਵਾਂ ਤੋਂ ਡਰ ਜਾਂਦੀ ਆ। ਸਿੰਘਾਂ ਦੇ ਨਾਮ ਇਹੋ ਜਿਹੇ ਹੋਣੇ ਜਿਵੇਂ ਗਰਜਾ ਸਿੰਘ ਤੇ ਬੋਤਾ ਸਿੰਘ ਹੋਏ ਆ, ਸੁੱਖਾ ਸਿੰਘ ਤੇ ਮਤਾਬ ਸਿੰਘ ਹੋਏ ਆ। ਹਾਂ, ਇਹ ਜਿਹੇ ਸਾਧ ਸੰਗਤ ਨਾਂ ਰੱਖਣੇ ਚਾਹੀਦੇ ਆ। ਇਹ ਸੀ ਮਾਤਾ ਜੀ ਨੇ ਚੜ੍ਹਦੀ ਕਲਾ ਦੇ ਨਾਲ ਜੈਕਾਰੇ ਛੱਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।